ਸਵਾਗਤ ਹੈ ਦੋਸਤੋ ਤੁਹਾਡਾ Fazilka 24 ਚ। ਗਊਸ਼ਾਲਾ ਮੰਡੀ ਲਾਧੂਕਾ ਦੇ ਨਜ਼ਦੀਕ ਕਰਿਆਨੇ ਵਾਲੀ ਦੁਕਾਨ ਤੋਂ ਕਰੀਬ 1:30 ਵਜੇ ਦੇ ਜੋ ਦੱਸਿਆ ਜਾ ਰਿਹਾ, ਸੋਨੂ ਸਿੰਘ ਪੁੱਤਰ ਕਾਲਾ ਸਿੰਘ ਆਪਣੀ ਕਰਿਆਨੇ ਦੀ ਦੁਕਾਨ ਕਰਦੇ ਹਨ। ਬੀਤੇ ਦਿਨ ਆਪਣੀ ਦੁਕਾਨ ਤੇ ਛੋਟੀ ਲੜਕੀ ਉਮਰ 10 ਸਾਲ ਦੇ ਕਰੀਬ, ਉਹਨੂੰ ਛੱਡ ਕੇ ਕਰਿਆਨੇ ਵਾਲੀ ਦੁਕਾਨ ਤੇ ਘਰ ਰੋਟੀ ਖਾਣ ਲਈ ਗਏ। ਦਿਨ ਦਿਹਾੜੇ ਚੋਰ ਨੇ ਆ ਕੇ ਉਸ ਦੁਕਾਨ ਦਾ ਗੱਲੇ ਨੂੰ ਲੋਕ ਖੋਲ੍ਹ ਕੇ ਵਿੱਚੋਂ ਮੋਬਾਈਲ ਕੱਢ ਕੇ ਰਫੂ ਚੱਕਰ ਹੋ ਗਏ। ਲੜਕੀ ਦੇ ਦੱਸਣ ਮੁਤਾਬਕ ਲੜਕੀ ਉਸ ਨੂੰ ਪਛਾਣ ਗਈ ਹੈ। ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੀ ਹੀ ਜ਼ੁਬਾਨੀ।
ਹਾਂਜੀ ਸੋਨੂ ਜੀ, ਕੀ ਗੱਲਬਾਤ ਹੋਈ ਹੈ?
ਇਹ ਜੀ 4 ਤਰੀਕ ਦੀ ਗੱਲ ਹੈ, ਦੁਪਹਿਰ 1 ਵਜੇ ਮੈਂ ਰੋਟੀ ਖਾਣ ਗਿਆ, ਮੈਂ ਗੁੱਡੀਆ ਤੋਂ ਦੁਕਾਨ ਤੇ ਪਾ ਕੇ। ਇਹ ਮੇਰੀ ਗੁੱਡੀਆ ਕੋਲ ਆਇਆ ਪੇਚਕਸ ਲੱਭਣ, ਇਹਨੇ ਦਰਾਜ ਖੋਲੀ, ਦਰਾਜ ਦੇ ਵਿੱਚ ਪਿਆ ਸੀ ਫੋਨ, ਇਹ ਫੋਨ ਕੱਢ ਕੇ ਚਲਾ ਗਿਆ।
ਜੀ।
ਉਸ ਤੋਂ ਬਾਅਦ ਘੰਟੇ ਡੇਢ ਬਾਅਦ ਮੈਂ ਰੋਟੀ ਖਾ ਕੇ ਆਇਆ ਤੇ ਮੈਂ ਆ ਕੇ ਵੇਖਿਆ ਫੋਨ। ਮੇਰੀ ਗੁੱਡੀਆ ਕਹਿੰਦੀ ਮੈਨੂੰ ਨਹੀਂ ਪਤਾ ਫੋਨ ਕਿੱਥੇ ਹੈਗਾ ਹੈ। ਉਹ ਚਾਚੂ ਆਇਆ ਸੀ, ਉਹਨੇ ਦਰਾਜ ਖੋਲੀ ਸੀ, ਹੋਰ ਕੋਈ ਬੰਦਾ ਨਹੀਂ ਆਇਆ।
ਜੀ।
ਤੇ ਸਾਨੂੰ ਸ਼ੱਕ ਵੀ ਉਹਦੇ ਤੇ ਪਿਆ। ਫਿਰ ਅਸੀਂ ਦਰਖਾਸਤ ਦਿੱਤੀ 5 ਤਰੀਕ ਨੂੰ, ਜਾਂ ਪਤਾ ਸੁਰ ਕੀਤਾ ਆਂਢ ਗੁਆਂਢ ਸਾਰੇ, ਜਿਵੇਂ ਯਾਰਾਂ ਦੋਸਤਾਂ ਨੇ ਹੌਲੀ ਹੌਲੀ ਪਤਾ ਲੱਗਦੇ ਨੇ ਤੇ ਫੋਨ ਦਾ ਪਤਾ ਲੱਗ ਗਿਆ ਵੀ ਇਹਦੇ ਕੋਲ ਹੀ ਫੋਨ ਹੈਗਾ ਹੈ।
ਪੁਲਿਸ ਨੇ ਕੋਈ ਕਾਰਵਾਈ?
ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ। 5 ਤਰੀਕ ਨੂੰ ਦਰਖਾਸਤ ਦਿੱਤੀ, ਫਿਰ 8 ਤਰੀਕ ਨੂੰ ਇੱਕ ਹੋਰ ਦਰਖਾਸਤ ਦਿੱਤੀ।
ਜੀ।
ਫਿਰ ਵੀ ਕੋਈ ਕਾਰਵਾਈ ਨਹੀਂ ਹੋਈ। ਅੱਜ 13 ਤਰੀਕ ਹੋ ਗਈ ਹੈ, ਕੋਈ ਕਾਰਵਾਈ ਨਹੀਂ ਕੀਤੀ ਗਈ। ਸ਼ਰੇਆਮ ਮੁੰਡਾ ਘੁੰਮ ਰਿਹਾ ਹੈ, ਫੋਨ ਵੀ ਉਹਦੇ ਕੋਲ ਸੀ ਤੇ ਉਹ 3 ਦਿਨ ਚੱਲਦਾ ਵੀ ਰਿਹਾ।
ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਵੀ ਚੋਰੀ ਉਸ ਮੁੰਡੇ ਨੇ ਕੀਤੀ, ਉਸ ਮੁੰਡੇ ਨੇ ਮੋਬਾਈਲ ਚੱਕਿਆ? ਤੁਹਾਨੂੰ ਕਿਵੇਂ ਪਤਾ ਲੱਗਿਆ?
ਮੈਨੂੰ ਪਤਾ ਲੱਗਿਆ ਉਹਦੇ ਯਾਰਾਂ ਦੋਸਤਾਂ ਤੋਂ, ਉਹਨਾਂ ਜਿਨ੍ਹਾਂ ਨਾਲ ਖਾਂਦਾ ਬੈਠਦਾ ਉੱਠਦਾ ਹੈ, ਉਹਨਾਂ ਤੋਂ ਪਤਾ ਲੱਗਿਆ। ਉਹਨਾਂ ਨੂੰ ਕਹਿੰਦਾ ਮੈਂ ਹੁਣ ਕਿਹੜੇ ਮੂੰਹ ਨਾਲ ਫੋਨ ਦੇਵਾਂ, ਮੈਨੂੰ ਫੋਨ ਵਾਪਸ ਨਹੀਂ ਦੇ ਰਿਹਾ ਸੀ। ਫਿਰ ਮੈਂ 8 ਤਰੀਕ ਨੂੰ ਦਰਖਾਸਤ ਲਾਈ, ਉਹ ਵੀ ਮੇਰੀ ਕੋਈ ਕਾਰਵਾਈ ਨਹੀਂ, ਕੋਈ ਪੁਲਿਸ ਨਹੀਂ ਆਈ, ਹੁਣ ਕੋਈ ਕਿਸੇ ਤਰ੍ਹਾਂ ਦੀ ਵੀ ਕਾਰਵਾਈ ਨਹੀਂ ਹੋਈ।
ਤੁਸੀਂ ਸਿੱਧੀ ਗੱਲਬਾਤ ਕੀਤੀ ਸੀ ਮੋਬਾਈਲ ਦੀ?
ਹਾਂਜੀ, ਮੈਂ ਕੀਤੀ ਸੀ।
ਕੀ ਕਹਿੰਦੇ ਅੱਗੋਂ?
ਅੱਗੋਂ ਮੰਨਦਾ ਨਹੀਂ ਸੀ, ਉਹਦੇ ਪਰਿਵਾਰ ਵਾਲੇ ਵੀ ਕਹਿੰਦੇ ਨਹੀਂ। ਫਿਰ ਮੈਨੂੰ ਸੁਣਨ ਚ ਆਇਆ ਹੈ ਵੀ ਆਦੇ ਪਰਿਵਾਰ ਕੋਲ ਹੀ ਮੰਨਿਆ ਮੈਂ ਚੋਰੀ ਕੀਤੀ ਹੈ, ਤੇ ਪਰਿਵਾਰ ਵੀ ਉਹਦਾ ਨਿਆਂ ਨਹੀਂ ਦੇ ਰਿਹਾ। ਨਾ ਮੇਰੇ ਨਾਲ ਉਹਦੀ ਮਾਤਾ ਨੇ ਗੱਲ ਕੀਤੀ ਆ ਕੇ, ਉਹਦੇ ਭੈਣ ਨੇ ਤੇ ਜੀਜੇ ਨੇ ਕੀਤੀ ਸੀ, ਕਹਿੰਦੇ ਹੋਏਗਾ ਤਾਂ ਦੇ ਦਾਂਗੇ, ਪਰ ਮੈਨੂੰ ਪਤਾ 100% ਯਕੀਨ ਹੈ ਫੋਨ ਇਹਦੇ ਕੋਲ ਹੀ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਕੋਲੋਂ?
ਮੈਂ ਮੰਗ ਕਰਨਾ ਹੈ ਜੀ, ਮੇਰੇ ਫੋਨ ਵਾਪਸ ਦਿੱਤਾ ਜਾਵੇ ਤੇ ਕਾਰਵਾਈ ਕੀਤੀ ਜਾਵੇ।
ਠੀਕ ਹੈ ਜੀ, ਧੰਨਵਾਦ।